ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਲਓ ਜੀ, ਇਹ ਕੱਲ੍ਹ ਦੀਆਂ ਸਫਾਈਆਂ ਤੋਂ ਬਾਅਦ 'ਚ ਕੱਪੜੇ ਮਸ਼ੀਨ 'ਚ ਪਾਏ ਸੀ ਤਾਂ ਲਾਈਟ ਚਲ ਗਈ ਸੀਗੀ। ਇੱਥੇ ਰਾਤ ਦੇ 8:15 ਦਾ ਟਾਈਮ ਹੈ ਜਦੋਂ ਲਾਈਟ ਆਈ ਆ, ਤੇ ਫਿਰ ਕੱਪੜੇ ਮੈਂ ਧੋ ਲਏ ਸੀਗੇ। ਰਾਤ ਜਿਹੜੇ ਡੇਲੀ ਰੂਟੀਨ ਦੇ ਪਾਉਣ ਵਾਲੇ ਕੱਪੜੇ ਆ, ਉਹ ਧੋ ਲਏ ਸੀਗੇ। ਤੇ ਜੌਹਲ ਸਾਹਿਬ ਦੀਆਂ ਵਰਦੀਆਂ ਸੀਗੀਆਂ ਜਿੱਦਾਂ, ਫਿਰ ਮੇਰੇ ਤੋਂ ਜਿੱਦਣ ਤੂੜੀ ਬਣਦੀ ਸੀ ਉੱਦਣ ਵੀ ਨਹੀਂ ਧੋ ਹੋਏ ਤੇ ਕੱਲ੍ਹ ਵੀ ਸਾਰਾ ਦਿਨ ਲੰਘ ਗਿਆ।
ਸ਼ਫੀ ਉਰੇ ਆ, ਸ਼ਫੀ ਉਰੇ ਆ। ਦੁੱਧ ਪੀਣਾ? ਦੁੱਧ ਪੀਣਾ ਮੇਰੇ ਪੁੱਤ ਨੇ? ਗੁੱਗੂ ਵੀਰਾ, ਗੁੱਗੂ ਵੀਰਾ।
ਦੋ ਦੋ ਵਰਦੀਆਂ ਤਾਂ ਹੋ ਹੀ ਜਾਂਦੀਆਂ ਜੀ, ਇੱਕ ਇਹਨਾਂ ਨੇ ਸਵੇਰੇ ਚੇਂਜ ਕਰਕੇ ਜਾਣੀ ਹੁੰਦੀ ਹੈ, ਇੱਕ ਸ਼ਾਮ ਨੂੰ ਆ ਕੇ ਫਿਰ ਇਹਨਾਂ ਨੇ ਬਦਲਣੀ ਹੁੰਦੀ ਹੈ, ਕਿਉਂਕਿ ਗੱਡੀ 'ਤੇ ਜਾਂਦੇ ਆ। ਇੱਥੇ ਆਪਾਂ ਬਾਹਰ ਸੀਗੇ ਵਿਹੜੇ ਵਿੱਚ ਤੇ ਹਨੇਰਾ ਕਾਫੀ ਹੋ ਗਿਆ ਸੀ, ਜਿੱਦਾਂ 8:15, 8:20 ਇੱਥੇ ਇੱਕ ਟਾਈਮ ਸੀਗਾ। ਤੇ ਹੁਣ ਆਪਾਂ ਆਵਾਂਗੇ ਅੰਦਰ। ਅੰਦਰ ਬੈਟਰੀ ਚੱਲਦੀ ਛੱਡ ਗਿਆ ਜੌਹਲ ਸਾਹਿਬ, ਮੈਂ ਵੀ ਨਹੀਂ ਦੇਖਿਆ ਇੱਧਰ, ਧਿਆਨ ਨਹੀਂ ਦਿੱਤਾ। ਹੁਣ ਦੇਖਿਆ ਲਾਈਟ ਜਿਹੀ ਚੱਲਦੀ ਸੀਗੀ। ਲਓ ਜੀ, ਇੱਥੇ ਕੱਪੜੇ ਆਪਾਂ ਧੋ ਕੇ ਨਾਲੋਂ ਨਾਲ ਹੀ ਜਿੱਦਾਂ ਜਿੱਦਾਂ ਧੋਈ ਜਾਂਦੇ ਸੀ ਤਾਂ ਸੁੱਕਣੇ ਅੰਦਰ ਸਟੈਂਡ 'ਤੇ ਪਾ ਲਏ ਸੀਗੇ, ਕਿਉਂਕਿ ਬਾਹਰ ਮੀਂਹ ਆ ਗਿਆ ਸੀਗਾ। ਰਾਤੀ ਸਾਡੇ ਮੀਂਹ ਪਿਆ ਜੀ। ਤੇ ਹੁਣ ਬਾਬਾ ਜੀ ਪਿੱਛੇ ਪਾਠ ਕਰਦੇ ਆ ਗੁਰਦੁਆਰਾ ਸਾਹਿਬ, ਤੇ ਆਵਾਜ਼ ਤੁਹਾਨੂੰ ਆਉਂਦੀ ਹੋਣੀ ਆ। ਮੈਂ ਵੋਇਸ ਰਿਕਾਰਡ ਕਰਦੀ ਸੀ ਤੇ ਬਾਬਾ ਜੀ ਵੀ ਪਾਠ ਕਰਦੇ ਆ। ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਹੁਣ ਇੱਥੇ ਕੱਪੜੇ ਸਾਰੇ ਸੁੱਕਣੇ ਪਾ ਕੇ ਫਿਰ ਮੈਂ ਜਿਹੜੀਆਂ ਚਾਦਰਾਂ ਵਗੈਰਾ ਸੀ ਉਹ ਤਾਂ ਸਵੇਰ ਨੂੰ ਮੈਂ ਕਿਹਾ ਚਲੋ ਧੋ ਲਵਾਂਗੇ, ਉਹ ਅੱਜ ਫਿਰ ਸਵੇਰੇ ਧੋ ਲਈਆਂ ਸੀਗੀਆਂ। ਧੋ ਕੇ ਸਾਰਾ ਕੰਮ ਨਿਬੇੜ ਕੇ ਫਿਰ ਹੀ ਚੈਨ ਜਿਹਾ ਆਇਆ, ਮਨ ਨੂੰ ਟਿਕਾ ਜਿਹਾ ਆਇਆ ਵੀ ਹਾਂਜੀ ਕੰਮ ਹੁਣ ਸਾਡਾ ਫਿਨਿਸ਼ ਹੋ ਗਿਆ। ਸਫਾਈਆਂ ਤਾਂ ਰੋਜ਼ ਆਪਾਂ ਡੇਲੀ ਕਰਦੇ, ਪਰ ਜਦੋਂ ਡੀਪਲੀ ਸਫਾਈਆਂ ਕਰਨੀਆਂ ਹੁੰਦੀਆਂ ਫਿਰ ਆਪਾਂ ਨੂੰ ਇਹ ਹੁੰਦਾ ਵੀ ਸਾਰਾ ਕੰਮ ਨਿਬੜ ਜਾਵੇ ਤਾਂ ਫਿਰ ਹੀ ਸਫਾਈਆਂ ਪੂਰੀਆਂ ਮੰਨੀਏ ਵੀ ਹੋ ਗਈਆਂ। ਵਿੱਚ ਕਿਤੇ ਨਾ ਕਿਤੇ ਜਾਣਾ ਵੀ ਪੈਂਦਾ ਜੀ, ਸਾਰੇ ਥਾਂ ਰੱਖਣੇ ਪੈਂਦੇ ਆ ਅਤੇ ਨੱਠ ਭਜਾਈ ਰਹਿੰਦੀ ਆ ਕੰਮ ਧੰਦੇ ਦੀ। ਇੱਕ ਜਿੱਦਾਂ ਹੁਣ ਟਰੱਕਾਂ ਦਾ ਕੰਮ ਆ ਵਿੱਚ ਕਰਕੇ, ਤਾਂ ਕਰਕੇ ਇਹ ਚੱਲ ਜਾਂਦੇ ਆ ਉੱਧਰ, ਅਤੇ ਆਪ ਨੂੰ ਫਿਰ ਸਾਰੇ ਪਾਸੇ ਦੇਖਣੇ ਪੈਂਦੇ, ਪਸ਼ੂ ਭਾਅ ਵੀ। ਇੱਥੇ ਜੀ ਸਪੀਡ ਥੋੜ੍ਹੀ ਜਿਹੀ ਮੈਂ ਵਧਾ ਦਿੱਤੀ ਸੀ।
ਕਈ ਵਾਰ ਵਿੱਚ ਵੀਡੀਓ ਦੀ ਸਪੀਡ ਵਧਾਈ। ਇਹ ਜੀ ਆਪਾਂ ਸਵੇਰੇ ਚਾਦਰਾਂ ਚੁੱਦਰਾਂ ਧੋ ਕੇ ਸਾਰਾ ਕੁਛ ਕਰਕੇ ਕੰਮ ਧੰਦਾ, ਫਿਰ ਸ਼ਹਿਰ ਚਲੇ ਗਏ ਸੀ। ਭੂਆ ਜੀ ਦਾ ਨੂੰਹ ਪੁੱਤ ਆਏ ਸਾਡੇ ਦੇ ਬਾਹਰੋਂ ਤੇ ਉਹਨਾਂ ਨੇ ਕੱਪੜੇ ਲੈਣੇ ਸੀ, ਉਹ ਨਾਲ ਲੈ ਕੇ ਜਾਂਦੇ ਹੁੰਦੇ ਮੈਨੂੰ।
ਨਹੀਂ, ਮੈਂ ਕਿਹਾ ਉਹਨੂੰ ਭੇਜ ਦਿੰਦੀ ਆ ਲੈ ਕੇ, ਜੇ ਉਹਨੇ ਕਾਟਨ ਦਾ ਲੈਣਾ।
ਪਹਿਲਾਂ ਤਾਂ ਉਹਨਾਂ ਨੇ ਗੁੱਡੀਆਂ ਦੇ ਕੱਪੜੇ ਤਾਂ ਆਪਣੀਆਂ ਕੁੜੀਆਂ ਲਈ ਲੈ ਲਏ ਸੀ, ਵਧੀਆ ਲਏ ਜਿੱਦਾਂ ਪਾਰਟੀ ਵੇਅਰ।
ਆਹ ਕਿੰਨੇ ਕਿੰਨੇ ਦੇ ਆ?
ਇੱਥੇ ਅਸੀਂ ਦੇਖਦੀਆਂ ਸੀਗੀਆਂ ਆਪਣੇ ਲਈ ਪਾਉਣ ਲਈ।
1500-1500 ਦਾ। ਆਹ 1500 ਦਾ ਹੈ, ਤੁਸੀਂ ਪਹਿਲਾਂ 1700 ਦਾ ਕਹਿ ਤਾ ਮੈਨੂੰ।
ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਤਾਂ 1000 ਦੀ ਰੇਂਜ ਤੋਂ ਵੱਧ ਦਿਖਾ ਲਿਓ ਨਾ, ਕਿਉਂਕਿ ਜਦੋਂ ਮਹਿੰਗਾ ਸੂਟ ਲੈਂਦੇ ਹਾਂ, ਮੈਂ ਲੈਂਦੀ ਹਾਂ ਵੈਸੇ ਉਹ ਜਦੋਂ ਕੋਈ ਪ੍ਰੋਗਰਾਮ ਹੋਵੇ ਜਾਂ ਵੈਸੇ ਉੱਦਾਂ ਆਉਣ ਜਾਣ ਲਈ, ਪਰ ਮੈਂ 1000 ਹਜ਼ਾਰ ਦੇ ਅਸੀਂ ਦੋਨਾਂ ਲਈ ਲਏ ਸੀਗੇ ਘਰੇ ਪਾਉਣ ਵਾਸਤੇ।
ਤੁਸੀਂ ਉੱਥੋਂ ਲਿਆ ਕਰੋ ਫਿਰ। ਅੱਜ ਆਪਾਂ ਸ਼ਹਿਰ ਗਏ, ਥੋੜੀ ਬਹੁਤੀ ਕੀਤੀ ਸ਼ਾਪਿੰਗ। ਇਹ ਹੈਗਾ ਜੀ ਆਸਕਰ ਦਾ ਫੋਰਐਵਰ ਬਲੈਕ ਪਰਫਿਊਮ ਜੌਹਲ ਸਾਹਿਬ ਦਾ।
ਚਲੋ ਸ਼ਹਿਰ ਨੂੰ ਪਾ ਕੇ ਜਾ ਹੋ ਜਾਂਦਾ ਹਲਕੇ ਜਿਹੇ। ਇੱਥੇ ਦੇਖ ਲਓ ਜੀ ਆਪਾਂ, ਇੱਥੇ ਆਪਾਂ ਸੂਟ ਲੈ ਕੇ ਆਏ ਹਾਂ, ਅਸੀਂ ਦੋਨਾਂ ਨੇ ਇੱਕੋ ਜਿਹਾ ਲਏ ਸੀ, ਭੈਣ ਜੀ ਨੇ ਵੀ ਤਾਂ ਮੈਂ ਵੀ।
ਇਹ ਲਿਆਂਦੇ ਕੱਪੜੇ।
ਮੇਰਾ ਇਹ ਹੈਗਾ ਆ ਜੀ
ਇਹ ਜੀ ਸੂਟ ਲਿਆ
ਇਹ ਮਹਿਰੂਨ ਜਿਹਾ ਕਲਰ ਅਤੇ ਭੈਣ ਜੀ ਦਾ ਹੈਗਾ ਆ ਵਾਈਨ ਕਲਰ ਦਾ ਉਹਨਾਂ ਦਾ।
ਉਹ ਇਹ ਆਪਾਂ ਸਸਤਾ ਹੀ ਲਿਆ 1000 ਦਾ, 900 ਦਾ ਕਹਿੰਦੀ ਸੀ ਮੈਂ ਉਹਨੂੰ ਮੰਨੇ।
ਲਓ ਜੀ, ਇੱਦਾਂ ਖੜਕਾ ਹੋਈ ਜਾਂਦਾ ਰਹਿੰਦਾ, ਸਾਡੇ ਸੜਕ ਆ ਇੱਧਰ ਮੂਹਰੇ, ਸੜਕ 'ਤੇ ਘਰ ਆ।
ਇਹ ਲਿਆਂਦੀ ਆਪਾਂ ਟੀ ਸ਼ਰਟ ਡੈਡੀ ਦਾ,
ਇਹ ਮੇਰਾ ਸੂਟ ਸੀਗਾ। ਇਹ ਜੌਹਲ ਸਾਹਿਬ ਦੀਆਂ ਦੋ ਟੀ ਸ਼ਰਟਾਂ, ਜਿੱਦਾਂ ਹੁਣ ਸੀਜ਼ਨ ਚੱਲਦਾ ਆ, ਸਪੈਸ਼ਲਾਂ ਵਗੈਰਾ ਲੱਗਦੀਆਂ ਟਰੱਕਾਂ 'ਤੇ ਅਤੇ ਫਿਰ ਪਾ ਕੇ ਜਾਣੀਆਂ ਹੁੰਦੀਆਂ।
ਜੌਹਲ ਸਾਹਿਬ ਲਈ।
ਆਹ ਥੋੜ੍ਹੀ ਜਿਹੀ ਉਹਦੇ ਨਾਲ ਫਰਕ ਆ,
ਇਹਦੇ ਨੰਬਰ ਵੀ ਬਹੁਤ ਲਿਖੇ ਆ ਵੱਡੇ ਵੱਡੇ।
ਮਹਿੰਗੀ ਆ।
ਟੌਪ ਕਲਰ
ਜੀ ਮੇਰਾ ਸੂਟ ਆਇਆ
ਆ ਡੈਡੀ ਦਾ ਸੂਟ।
ਮੇਰੀ ਇਹ ਲਿਆਂਦੀ
1000 ਦਾ, ਕਹਿੰਦਾ ਸੀ 900 ਦਾ ਲਿਆ। ਅਤੇ ਇਹ ਮੈਂ ਲਈ ਆ ਜੁੱਤੀ ਆਪਣੇ ਲਈ। ਮੈਨੂੰ ਦੂਜੀ ਚੱਪਲ ਜਿਹੀ ਪਾਈ ਮੈਨੂੰ ਆਪਣੇ ਆਪ ਨੂੰ ਪਤਾ ਨਹੀਂ ਕਿਉਂ ਪਾ ਤਾਂ ਮੈਂ ਲਈ ਬਸ ਮੈਨੂੰ ਪਤਾ ਨਹੀਂ ਚੰਗੀਆਂ ਨਹੀਂ ਲੱਗਦੀਆਂ।
ਕੈਮਰਾ ਕਿੱਥੇ ਆ? ਇਹ ਜੁੱਤੀ ਲਿਆਂਦੀ ਮੇਰੇ ਲਈ, ਆਪਦੇ ਲਈ।
ਮੈਨੂੰ ਇਹ ਹੁੰਦਾ ਬੰਦ ਜੁੱਤੀ, ਹੁਣ ਬੰਦ ਜੁੱਤੀ ਜ਼ਿਆਦਾ ਪੈਂਦੀ ਨਹੀਂ, ਤਾਂ ਕਰਕੇ ਮੈਂ ਮੂਹਰਿਓਂ ਓਪਨ ਆ ਜੁੱਤੀ, ਇਹ ਪਿੱਛੋਂ ਅੱਡੀ ਦੇ ਕੋਲੋਂ ਬੰਦ ਆ। ਕੰਫਰਟੇਬਲ ਜਿਹਾ ਲੱਗਦਾ ਤੁਰਨਾ ਇਹਦੇ ਨਾਲ ਮੈਨੂੰ। ਇਹ ਲੈ ਜੀ ਆਪਾਂ ਗੱਦੀਆਂ ਦੇ ਕਵਰ, ਜਿਹੜੀਆਂ ਸੋਫਿਆਂ 'ਤੇ ਅੰਦਰ, ਇਹ ਸੋਫਿਆਂ ਵਾਲੀਆਂ ਗੱਦੀਆਂ ਦੇ ਕਵਰ ਆ।
ਇਹ ਲਿਆਂਦੇ ਜੀ ਆਪਾਂ ਗੱਦੀਆਂ ਦੇ ਕਵਰ, ਸੋਫਿਆਂ ਵਾਲੀਆਂ। ਇਹ ਆ ਜੀ
ਆਹ ਆ ਡਿਜ਼ਾਈਨ ਜੀ ਇਹਨਾਂ ਦਾ, ਕਿਉਂਕਿ ਆਪਣੇ ਸੋਫੇ ਵੀ ਗ੍ਰੇ ਗ੍ਰੇ ਜਿਹੇ ਆ, ਬਲੂ ਗ੍ਰੇ ਇੱਦਾਂ ਦੇ ਆ। ਅਤੇ ਆਹ ਦੇਖੋ ਜੀ, ਇਹ ਲਏ ਆਪਾਂ ਪੀੜ੍ਹੇ ਸੈੱਟ ਲਈ, ਜਿਹੜੀਆਂ ਬਾਹਰ ਪੀੜ੍ਹਾ ਸੈੱਟ ਆ ਉਹਦੇ ਲਈ ਲਈਆਂ ਗੱਦੀਆਂ।
ਇਹ ਲਿਆਂਦੇ ਆਪਾਂ ਇੱਥੇ ਬਾਹਰ ਪੀੜ੍ਹੇ ਤੇ ਵਿਛਾਉਣ ਨੂੰ।
ਉਹ ਬਿਲਕੁਲ ਸੇਮ ਉਹਦੇ ਜਿੱਦਾਂ ਦੇ ਉਹਦੇ 'ਤੇ ਵਿਛਾਏ ਆ ਕੁਸ਼ਨ, ਉਹਦੇ ਨਾਲ ਦੇ ਮਿਲ ਗਏ ਇਹ।
ਚਲੋ
ਇੱਥੇ ਜੀ ਆਪਾਂ ਆਏ ਸੀ, ਬਹੁਤ ਚਾਦਰਾਂ ਚੁਦਰਾਂ ਸਾਰੇ ਕੱਪੜੇ ਧੋਤੇ ਸੀ ਅੱਜ ਦਿਨੇ ਵੀ। ਅਤੇ ਮੈਂ ਕੁੜੀਆਂ ਆਈਆਂ ਸੀਗੀਆਂ ਭਾਜੀ ਛੋਟੇ ਦੀਆਂ, ਜੇਠ ਮੇਰੇ ਦੀਆਂ, ਅਤੇ ਉਹਨਾਂ ਨਾਲ ਹੈਲਪ ਕਰਾਈ ਉੱਦਾਂ ਮੇਰੇ ਚਾਦਰਾਂ ਦੀਆਂ ਤਹਿਆਂ ਤੁਹਾਂ ਲਗਵਾ ਦਿੱਤੀਆਂ ਸੀਗੀਆਂ। ਕੱਪੜਿਆਂ ਦੀ ਤਹਿਆਂ ਲਾਉਣ ਲੱਗ ਪਈ। ਮੈਂ ਆ ਕੇ ਕਿੱਥੇ ਟਿਕਾ ਮਿਲਦਾ, ਆਉਂਦੇ ਨੂੰ ਪਹਿਲਾਂ ਚਾਹ ਪਾਣੀ ਬਣਾਓ, ਦੁੱਧ ਉਬਾਲੋ, ਫਿਰ ਮੈਨੂੰ ਕੱਪੜੇ ਇੱਦਾਂ ਸੀਗਾ ਵੀ ਨਾਲੋਂ ਨਾਲ ਤਹਿਆਂ ਲੱਗ ਕੇ ਰੱਖ ਜਾਣ, ਰੱਖ ਲਈਏ ਤਾਂ ਰੱਖ ਲਈਏ, ਨਹੀਂ ਤਾਂ ਫਿਰ ਘੋਲ ਹੋ ਜਾਂਦੀ ਹੈ। ਮੇਰੀ ਆਦਤ ਇਹ ਆ ਵੀ ਜਿਉਂ ਜੇ ਆਪਾਂ ਤਣੀਆਂ ਤੋਂ ਲਾਹ ਲਏ, ਥੋੜ੍ਹੇ ਜਿਹੇ ਠੰਡੇ ਜਿਹੇ ਹੋਣ ਦਿੰਦੀ ਹੁੰਦੀ ਹਾਂ ਅਤੇ ਫਿਰ ਬਾਅਦ ਵਿੱਚ ਤਹਿਆਂ ਲਾ ਕੇ ਰੱਖ ਦਿੰਦੀ ਹੁੰਦੀ ਹਾਂ। ਮੇਰੇ ਮਗਰੋਂ ਅਰਜਨ ਹੁਣੀ ਲਾਹ ਕੇ ਤਾਂ ਰੱਖ ਦਿੱਤੇ ਸੀ, ਅਰਜਨ ਨੇ ਤਾਂ ਜੌਹਲ ਸਾਹਿਬ ਨੇ ਆ ਗਏ ਸੀ ਇਹ ਵੀ ਗੱਡੀ ਲੈ ਕੇ, ਗੇੜਾ ਲਾ ਕੇ, ਤਹਿਆਂ ਮੈਂ ਆ ਕੇ ਲਾਈਆਂ। ਅਤੇ ਇਹ ਵੀ ਕੰਮ ਜ਼ਰੂਰੀ ਆ, ਪਤਾ ਆ ਵੀ ਆਪ ਨੂੰ ਕਰਨੇ। ਇੱਥੇ ਜੀ ਹੋ ਗਏ ਸੀ ਧਾਰਾਂ ਦਾ ਟਾਈਮ, ਕੰਮ ਕਰਦਿਆਂ ਕਰਦਿਆਂ 5 ਵਜੇ। ਇੱਧਰ ਦੇਖੋ ਜੀ, ਜੌਹਲ ਸਾਹਿਬ ਹੁਣੀ ਗੇਮ ਖੇਡਦੇ ਆ, ludo ਖੇਡਦੇ ਖੇਡਦੇ ਫੋਨ ਕੋਲੇ ਲੈ, ਗਾਂ ਪੇੜਾ ਖਾਈ ਜਾਂਦੀ ਆ, ਆਰਾਮ ਨਾਲ ਬਾਲਟੀ ਰੱਖ ਕੇ ਬੈਠੇ ਆ। ਤੇ ਦੇਖੋ ਧਿਆਨ ਐਨ ਪੂਰਾ ਗੇਮ ਵਿੱਚ ਆ। ਤੇ ਮੈਨੂੰ ਪਤਾ ਨਹੀਂ, ਮੈਂ ਕਿਹਾ ਮੇਰੇ ਨਾਲ ਗੱਲਾਂ ਕਰੀ ਜਾਂਦੇ ਆ, ਤੇ ਉਹ ਉੱਧਰ ਹੀ ਗੇਮ 'ਚ ਰੁੱਝੇ ਸੀ। ਦੇਖੋ ਬਾਲਟੀ ਥੱਲੇ ਪਈ ਆ, ਇੰਨੇ ਗੇਮ ਦੇ ਪ੍ਰੇਮੀ ਆ।
ਆਵਾਜ਼ ਤਾਂ ਮੈਂ ਭਰਨੀ ਆ।
ਮੈਂ ਦੇਖੀ ਜਾਂਦੀ ਵੀ ਮੈਨੂੰ ਉਹਦਾ, ਮੈਂ ਹੁਣ ਪਿੱਛੇ ਨੂੰ ਜਦੋਂ ਦੇਖਿਆ ਤੇ ਮੈਂ ਕਿਹਾ ਗੇਮ ਖੇਡਦੇ। ਮੈਂ ਅਰਜਨ ਨੂੰ ਕਿਹਾ, ਮੈਂ ਕਿਹਾ ਫੋਨ ਚੱਕ ਲਾ, ਵੀ ਗਾਂ ਨੂੰ ਟੱਪ ਜਾਣਾ ਆ, ਇੱਧਰ ਦੁੱਧ ਲਾਇਆ ਹੋਣਾ ਤੇ ਗਾਂ ਨੇ ਫਿਰ ਮੁੜ ਕੇ ਦੁੱਧ ਹੀ ਚੜਾ ਜਾਣਾ, ਕਿਉਂਕਿ ਗਾਈਆਂ ਸਾਡੀਆਂ ਮੰਗਦੀਆਂ ਤੇਜ਼ ਚਵਾਈ ਜੀ।
ਗੇਮ ਖੇਡਦਾ, ਫੋਨ ਚੱਕ, ਉੱਥੇ ਚੱਕੀ ਫੋਨ। ਚੱਕ ਲੈ ਫੋਨ, ਇਹਨੇ ਗਾਂ ਦਾ ਦੁੱਧ ਨਹੀਂ ਪੂਰਾ ਚੋਣਾ।
ਤੇ ਇਹ ਆਰਾਮ ਨਾਲ ਗੇਮ ਖੇਡੀ ਜਾਂਦੀ ਸੀ। ਹੁਣ ਵੀ ਦੇਖ ਲਓ, ਆਹ ਦੇਖੋ ਧਿਆਨ ਐਨ ਗੇਮ 'ਚ ਆ ਪੂਰਾ, ਪਿੱਛੇ ਨੂੰ ਹੋ ਕੇ ਗੇਮ ਖੇਡੀ ਜਾਂਦੇ। ਬਸ ਇੱਦਾਂ ਆ, ਜਦੋਂ ਫੜ ਲਿਆ ਫੋਨ ਫਿਰ ਤਾਂ।
ਤੂੰ ਚੋਰੀ ਕਰੀ ਹੈ ਸਮਾਨ।
ਆਹ ਤਾਂ ਹਾਸੇ ਜਿਹੇ ਵਾਲੀ ਗੱਲ ਮੈਨੂੰ ਆਪ ਨੂੰ ਬਾਅਦ 'ਚ ਆਈ ਜਾਵੇ, ਤੁਸੀਂ ਨਿਆਣੇ ਆ ਦੱਸੋ ਭਲਾ।
ਆ ਚੋਰ ਡਾਕੂ ਕੁੜੀ ਚੋਰੀ ਕਰਦਾ ਸਮਾਨ।
ਕਹਿੰਦੇ ਮੈਂ ਜਿੱਤਦਾ ਜਿੱਤਦਾ ਹਾਰ ਜਾਣਾ, ਜੇ ਮੈਂ ਫਿਰ ਅਰਜਨ ਨੂੰ ਫੜਾਤਾ ਫੋਨ, ਅਰਜਨ ਖੇਡਦਾ ਸੀਗਾ।
ਫੋਨ ਵੀ ਨਾ ਕਿੱਦਾਂ ਮੂੰਹ ਨਾਲ ਗਿੱਲੀ ਕਰਦਾ, ਹੱਥ ਨੇ ਸਾਰਾ ਗਿੱਲੀ ਕੀਤੀ।
ਲਓ ਜੀ, ਇੱਥੇ ਆਪਾਂ ਲੱਗ ਪਏ ਸੀਗੇ ਸਬਜ਼ੀ ਕੱਟਣ। ਦੇਖੋ ਜੀ, ਸਾਰੇ ਘਰ ਦੇ ਕੰਮ ਕਰਕੇ ਸ਼ਹਿਰ ਨੂੰ ਗਏ, ਆ ਕੇ ਫੇਰ ਕੀਤੇ। ਮੇਰਾ ਤਾਂ ਅੱਜ ਸਿਰ ਬਹੁਤ ਦੁਖਿਆ, ਆ ਕੇ ਗੋਲੀ ਖਾਧੀ ਤੇ ਸਬਜ਼ੀ ਕੱਟਣ ਤੋਂ ਪਹਿਲਾਂ ਮੈਂ ਗੋਲੀ ਖਾ ਕੇ ਆਈ, ਫੇਰ ਮਸੀਂ ਕਿਤੇ ਦੱਬ ਆਇਆ ਸਿਰ ਨੂੰ ਜਰਾ। ਤੇ ਅੱਜ ਆਪਾਂ ਬਣਾਉਣਾ ਜੀ ਹਲਵਾ ਕੱਦੂ, ਕਈ ਮਿੱਠਾ ਕੱਦੂ ਵੀ ਕਹਿੰਦੇ ਆ। ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਸਾਰੇ ਭੈਣ ਭਰਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣ ਭਰਾ ਵੀ ਆਪਾਂ ਨੂੰ ਸਪੋਰਟ ਕਰਨ ਜੀ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੰਨੀ ਸੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ।